ਕਬੀਰ ਸਾਹਿਬ ਜੀ ਦਾ 477 ਪਵਿੱਤਰ ਅੰਕ ਉੱਤੇ ਜੋ ਸ਼ਬਦ ਸੁਭਾਇਮਾਨ ਹੈ, ਉਹ ਆਪਾਂ ਫਿਰ ਅਗਲਾ ਪੜ੍ਹਨਾ ਕਰਦੇ ਹਾਂ। ਹੈਡਿੰਗ ਹੈ ਸ਼ਬਦ ਦਾ ਆਸਾ, ਕਿਉਂਕਿ ਕਬੀਰ ਜੀ ਦੀ ਬਾਣੀ ਚੱਲ ਰਹੀ ਹੈ, ਇਸ ਕਰਕੇ ਅਸੀਂ ਪੜ੍ਹ ਸਕਦੇ ਹਾਂ ਆਸਾ ਕਬੀਰ ਜੀ ਦੀ ਬਾਣੀ ਹੈ, ਆਸਾ ਰਾਗ ਵਿੱਚ ਹੈ। ਬੜੀ ਸੋਹਣਾ ਉਦਾਹਰਨ ਕਬੀਰ ਸਾਹਿਬ ਜੀ ਨੇ ਲਿਆ ਹੈ। ਅੱਜ ਸਾਡੇ ਕੋਲ ਲਾਈਟ ਹੈ, ਆਪਾਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ ਵੀ ਜੇ ਲਾਈਟ ਤਾਰ ਦੇ ਵਿੱਚ ਬਿਜਲੀ ਹੈਗੀ ਹੈ ਤੇ ਲਾਈਟ ਜਗਦੀ ਹੈ, ਤੇ ਜੇ ਤਾਰ ਦੇ ਵਿੱਚ ਲਾਈਟ ਨਾ ਹੋਵੇ ਤੇ ਬਿਜਲੀ ਨਹੀਂ ਜਗਦੀ, ਸਾਨੂੰ ਕੁਝ ਵੀ ਦਿਸਦਾ ਨਹੀਂ, ਕਮਰੇ 'ਚ ਹਨੇਰਾ ਹੋ ਜਾਂਦਾ ਹੈ। ਪੁਰਾਤਨ ਸਮੇਂ ਵਿੱਚ ਦੀਵੇ ਜਗਾਏ ਜਾਂਦੇ ਸੀ, ਦੀਵੇ ਦੀ ਰੋਸ਼ਨੀ ਵਿੱਚ ਸਭ ਕੁਝ ਦਿਖਦਾ ਸੀ, ਪਰ ਜੇ ਇਸ ਦੀਵੇ ਵਿੱਚੋਂ ਤੇਲ ਮੁੱਕ ਜਾਂਦਾ ਸੀ ਤੇ ਫਿਰ ਇਹ ਬੱਤੀ ਵੀ ਮੱਚ ਜਾਂਦੀ ਸੀ ਤੇ ਦੀਵਾ ਬੁਝ ਜਾਂਦਾ ਸੀ ਤੇ ਹਨੇਰਾ ਹੋ ਜਾਂਦਾ ਸੀ, ਸਾਰੇ ਕਿਤੇ ਕੁਝ ਨਹੀਂ ਦਿਸਦਾ ਸੀ। ਜਦੋਂ ਬੰਦੇ ਦੇ ਅੰਦਰੋਂ ਉਸ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਦੀ ਯਾਦ ਮੁੱਕ ਜਾਂਦੀ ਹੈ, ਉਹਦੀ ਐਗਜ਼ਿਸਟੈਂਸ, ਉਹਦੀ ਹੋਂਦ, ਉਹਦੀ ਵਜੂਦਗੀ ਨੂੰ ਆਪਣੇ ਨਾਲ ਨਹੀਂ ਸਮਝਦਾ ਬੰਦਾ, ਤੇ ਫਿਰ ਉਹ ਸੁੰਨਾ ਹੋ ਜਾਂਦਾ ਹੈ। ਸੁੰਨਾ ਮੰਦਰ ਹੋਈ। ਹੁਣ ਆਪਾਂ ਪੜ੍ਹਦੇ ਹਾਂ ਤੇ ਇਸ ਆਨੰਦਮਈ ਸ਼ਬਦ ਦਾ ਵਿਚਾਰ ਆਪਾਂ ਆਪਣੇ ਹਿਰਦੇ ਵਿੱਚ ਵਸਾਵਾਂਗੇ। ਆਸਾ ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਦੋਂ ਤੱਕ ਦੀਵੇ ਵਿੱਚ ਤੇਲ ਹੈ ਤੇ ਇਸ ਦੀਵੇ ਦੇ ਉੱਤੇ ਬੱਤੀ ਲੱਗੀ ਹੋਈ ਹੈ ਤੇ ਇਸ ਬੱਤੀ ਨੂੰ ਤੇਲ ਮਿਲ ਰਿਹਾ ਹੈ, ਤੇ ਘਰ ਵਿੱਚ, ਕਮਰੇ ਵਿੱਚ ਸਾਨੂੰ ਹਰੇਕ ਚੀਜ਼ ਨਜ਼ਰ ਆ ਰਹੀ ਹੈ, ਕਿਉਂਕਿ ਇਹ ਦੀਵਾ ਰੋਸ਼ਨੀ ਕਰ ਰਿਹਾ ਹੈ, ਕਿਉਂਕਿ ਇਹਦੇ ਵਿੱਚ ਤੇਲ ਹੈ ਤੇ ਇਸ ਕਰਕੇ ਰੋਸ਼ਨੀ ਕਰ ਰਿਹਾ ਹੈ। ਤੇਲ ਜਲੈ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਜਦੋਂ ਇਹ ਤੇਲ ਮੱਚ ਗਿਆ ਤੇ ਬੱਤੀ ਨੇ ਵੀ ਬੁਝ ਜਾਣਾ ਹੈ, ਤੇ ਇਹ ਮੰਦਰ ਸੁੰਨਾ ਮੰਦਰ ਹੋਈ, ਫਿਰ ਇਸ ਸਾਨੂੰ ਕਮਰੇ ਵਿੱਚ ਕੁਝ ਵੀ ਦਿਖਾਈ ਨਹੀਂ ਦੇਣਾ। ਹੁਣ ਬੜੇ ਧਿਆਨ ਨਾਲ ਇਸ ਚੀਜ਼ ਨੂੰ ਸਮਝੋ, ਪੜ੍ਹੋ, ਵਿਚਾਰੋ। ਇਹ ਤੇ ਦੀਵੇ ਦਾ ਉਦਾਹਰਨ ਲਿਆ ਨਾ ਕਬੀਰ ਸਾਹਿਬ ਜੀ ਨੇ। ਕਹਿ ਕੀ ਰਹੇ ਨੇ? ਕਹਿ ਰਹੇ ਹੈ ਕਿ ਬੰਦਿਆ, ਜਦੋਂ ਤੱਕ ਪਰਮਾਤਮਾ ਦੀ ਜੋਤ, ਤਾਕਤ, ਸ਼ਕਤੀ, ਐਨਰਜੀ, ਪਾਵਰ, ਆਤਮਾ ਤੇਰੇ ਅੰਦਰ ਹੈ, ਉਦੋਂ ਤੱਕ ਹੀ ਹੈ ਨਾ ਸਭ ਕੁਝ ਦਿਸ ਰਿਹਾ ਹੈ, ਉਦੋਂ ਤੱਕ ਹੀ ਤੂੰ ਸੰਸਾਰ ਦੇ ਸਿਸਟਮ ਨਾਲ ਜੁੜਿਆ ਹੋਇਆ ਹੈ। ਤੇ ਜਦੋਂ ਉਹ ਤਾਕਤ ਤੇਰੇ ਅੰਦਰ ਨਹੀਂ ਰਹੇਗੀ, ਇਹ ਤੇਰਾ ਸਰੀਰ ਫਿਰ, ਕਿਉਂਕਿ ਉਹ ਤੇਲ ਮੁੱਕ ਜਾਏਗਾ ਵਿੱਚੋਂ, ਤੇ ਫਿਰ ਤੇਰੀ ਬੱਤੀ ਬੁਝ ਜਾਏਗੀ, ਤੇ ਫਿਰ ਕੋਈ ਨਜ਼ਰ ਨਹੀਂ ਆਏਗਾ, ਇਹ ਮੰਦਰ ਤੇਰਾ ਜਿਹੜਾ ਸੁੰਨਾ ਹੋ ਜਾਏਗਾ।
ਕਿੰਨਾ ਪਿਆਰਾ ਉਦਾਹਰਨ ਹੈ ਕਬੀਰ ਸਾਹਿਬ ਜੀ ਦਾ। ਬਾਣੀ ਆਪ ਪੜ੍ਹੋ ਭਾਈ, ਜਿਸ ਨੇ ਵੀ ਆਨੰਦ ਲੈਣਾ। ਬਾਣੀ ਵਿੱਚੋਂ ਆਨੰਦ ਸਾਰੇ ਨਾਟਕ ਚੇਟਕਾਂ ਤੋਂ ਉੱਤੇ ਹੈ। ਜਿੰਨੇ ਵੀ ਆਪਾਂ ਨਾਟਕ, ਚੇਟਕ, ਗੀਤ, ਹੋਰ ਜਿੰਨਾ ਵੀ ਕੁਝ ਸੁਣਦੇ ਹਾਂ, ਪੜ੍ਹਦੇ ਹਾਂ, ਉਸ ਨਾਲੋਂ ਅੱਗੇ ਜਾ ਕੇ ਆਨੰਦ ਹੈ ਬਾਣੀ ਵਿੱਚ। ਉਸ ਨਾਲੋਂ ਅੱਗੇ ਲੰਘ ਜਾਂਦਾ ਬੰਦਾ। ਜਿਸ ਨੇ ਵੀ ਇਸ ਸੀਮਾ ਨੂੰ ਲੰਘਣਾ, ਉਹ ਬਾਣੀ ਆਪ ਪੜ੍ਹੋ। ਤੇ ਫਿਰ ਕੀ ਹੁੰਦਾ ਹੈ? ਜਦੋਂ ਇਹ ਮੰਦਰ ਸੁੰਨਾ ਹੋ ਜਾਂਦਾ ਹੈ, ਰੇ ਬਉਰੇ ਤੋਹਿ ਘਰੀ ਨ ਰਾਖੈ ਕੋਈ। ਐ ਬੰਦਿਆ, ਬੌਲਿਆ, ਕਮਲਿਆ, ਉਸ ਤੋਂ ਬਾਅਦ ਫਿਰ ਤੈਨੂੰ ਕੋਈ ਵੀ ਮਿੰਟ ਵੀ ਰੱਖਣ ਵਾਸਤੇ ਤਿਆਰ ਨਹੀਂ। ਤੂੰ ਰਾਮ ਨਾਮ ਜਪ ਸੋਈ ਰਹਾਉ। ਉਹ ਮੰਦਰ, ਉਹ ਤੇਲ, ਉਹ ਰਾਮ, ਉਹ ਪਰਮਾਤਮਾ ਦੀ ਸ਼ਕਤੀ, ਉਹਨੂੰ ਤੂੰ ਚੇਤੇ ਵਿੱਚ ਰੱਖ, ਜਿਹਦੇ ਕਰਕੇ ਇਹ ਸਾਰਾ ਸਿਸਟਮ ਹੈ। ਤੂੰ ਜਾਗਦਾ ਹੈ, ਤੂੰ ਜਿਉਂਦਾ ਹੈ, ਸਭ ਕੁਝ ਦੇਖ ਰਿਹਾ ਹੈ, ਤੇ ਜਦੋਂ ਸ਼ਕਤੀ ਤੇਰੇ ਵਿੱਚੋਂ ਨਿਕਲ ਜਾਏਗੀ ਤੇ ਫਿਰ ਤੂੰ ਸੁੰਨਾ ਮੰਦਰ ਹੋਈ। ਇਸ ਕਰਕੇ ਉਸ ਸ਼ਕਤੀ ਨਾਲ ਜੁੜ, ਉਹਨੂੰ ਯਾਦ ਰੱਖ, ਉਹਨੂੰ ਚੇਤੇ ਵਿੱਚ ਰੱਖ, ਕਿਉਂਕਿ ਉਸ ਤੋਂ ਬਾਅਦ ਤੈਨੂੰ ਕੋਈ ਘੜੀ ਵੀ ਬੁਲਾਉਣ ਨੂੰ ਤਿਆਰ ਨਹੀਂ, ਰੱਖਣ ਨੂੰ ਤਿਆਰ ਨਹੀਂ ਘਰੇ। ਕਾਢੋ ਕਾਢ ਹੋਈ, ਉਸੇ ਟਾਈਮ ਤੈਨੂੰ ਬੰਨ੍ਹ ਲੈਣਾ ਹੈ। ਕਿਉਂ? ਕਿਉਂਕਿ ਆਗੇ ਹੰਸ ਅਕੇਲਾ। ਉਹ ਜਿਹੜੀ ਵਿੱਚ ਸ਼ਕਤੀ ਸੀ ਉਹ ਤੇ ਚਲੀ ਗਈ ਹੁਣ। ਹੁਣ ਤੂੰ ਕੰਮ ਦਾ ਨਹੀਂ ਹੈ, ਸੁੰਨਾ ਮੰਦਰ ਹੋਈ। ਪੜ੍ਹੋ ਬਾਣੀ ਨੂੰ ਆਪ। ਕਾ ਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ। ਫਿਰ ਦੱਸੋ, ਕਹਿੰਦੇ ਕਬੀਰ ਸਾਹਿਬ ਜੀ, ਕਹਿੰਦੇ ਉਸ ਤੋਂ ਬਾਅਦ ਕਿਹਦੀ ਮਾਂ ਤੇ ਕਿਹਦਾ ਪਿਓ ਹੈ ਤੇ ਕਿਸੇ ਦਾ ਇਸਤਰੀ ਜਿਹੜਾ ਵਰਗ ਦਾ ਸਾਡਾ ਸਮਾਜਿਕ ਹਮਸਫਰ ਵਾਲਾ ਸੋਚ ਹੈ, ਕਿਹਦਾ ਹੈ? ਕੋਈ ਕਿਸੇ ਦਾ ਨਹੀਂ ਹੈ। ਸਭ ਨੇ ਇੱਕ ਦੂਜੇ ਨੂੰ ਛੱਡ ਕੇ ਤੁਰ ਜਾਣਾ। ਘਟ ਫੂਟੈ ਕੋਈ ਬਾਤ ਨ ਪੁੱਛੈ, ਕਾਢੋ ਕਾਢ ਹੋਈ। ਜਦੋਂ ਵੀ ਇਹ ਸਰੀਰ ਦੀ ਘਟ, ਘਟ ਦਾ ਮਤਲਬ ਹੈ ਘੜਾ, ਇਹ ਸਰੀਰ ਰੂਪੀ ਘੜਾ ਜਦੋਂ ਫੁੱਟ ਜਾਂਦਾ ਨਾ, ਫਿਰ ਲੋਕੀ ਕਹਿੰਦੇ ਆ ਡੀਕਰਿਆਂ ਤੋਂ ਕੀ ਕਰਾਉਣਾ, ਚੱਕ ਕੇ ਬਾਹਰ ਸੁੱਟੋ ਇਹਨਾਂ ਨੂੰ। ਬਸ ਇਹ ਹਾਲਤ ਹੈ ਤੇਰੀ। ਫਿਰ ਉਦੋਂ ਨਾ ਤੇ ਤੇਰੀ ਮਾਂ ਤੈਨੂੰ ਬਚਾ ਸਕਦੀ ਹੈ, ਨਾ ਤੇਰਾ ਪਿਓ ਤੈਨੂੰ ਬਚਾ ਸਕਦਾ ਹੈ, ਨਾ ਹੀ ਤੇਰੀ ਇਸਤਰੀ ਤੈਨੂੰ ਬਚਾ ਸਕਦੀ ਹੈ। ਇਹ ਹਾਲਤ ਹੈ ਬੰਦਿਆ ਤੇਰੀ। ਕਿਉਂ ਹੈ? ਕਿਉਂਕਿ ਉਸ ਮਾਲਕ ਨੂੰ ਯਾਦ ਨਹੀਂ ਕਰ ਰਿਹਾ, ਉਸ ਮਾਲਕ ਦੀ ਹੋਂਦ ਨੂੰ ਮੰਨ ਨਹੀਂ ਰਿਹਾ, ਜਿਹਦੇ ਕਰਕੇ ਤੂੰ ਜਿਉਂਦਾ ਹੈ, ਜਿਹਦੇ ਕਰਕੇ ਇਹ ਤੇਲ ਹੈ ਜਿਹੜਾ ਦੀਵੇ ਦੇ ਵਿੱਚ ਤੱਕ ਸ਼ਕਤੀ ਹੈ ਉਹ ਮਾਲਕ ਦੀ। ਇੱਥੇ ਤੇਲ ਦਾ ਮਤਲਬ ਹੈ ਸ਼ਕਤੀ ਮਾਲਕ ਦੀ, ਤੇ ਉਹ ਸ਼ਕਤੀ ਦੀ ਜੋਤ ਜਿਹੜੀ ਸਾਡੇ ਅੰਦਰ ਪ੍ਰਗਟ ਹੋ ਰਹੀ ਹੈ ਉਹ ਬੱਤੀ ਹੈ। ਤੇ ਦੀਵਾ, ਉਹ ਦੀਵਾ ਚੂਕੜਾ ਉਹ ਹੈ ਸਾਡਾ ਸਰੀਰ।
ਜਦੋਂ ਤੱਕ ਉਹ ਸ਼ਕਤੀ ਹੈ ਤੇ ਉਸ ਸ਼ਕਤੀ ਦੀ ਜੋਤ ਸਾਡੇ ਅੰਦਰ ਵਰਤ ਰਹੀ ਹੈ, ਇਹ ਅੱਖਾਂ ਉਸ ਜੋਤ ਕਰਕੇ ਹੀ ਵੇਖ ਰਹੀਆਂ, ਇਹ ਕੰਨ ਉਸ ਜੋਤ ਕਰਕੇ ਹੀ ਸੁਣ ਰਿਹਾ ਹੈ, ਇਹ ਬੋਲ ਮੇਰਾ ਉਸ ਜੋਤ ਕਰਕੇ ਹੀ ਨਿਕਲ ਰਿਹਾ ਹੈ। ਜਦੋਂ ਉਹ ਮੇਰੇ ਅੰਦਰ ਨਹੀਂ ਹੋਏਗੀ ਤੇ ਇਹਨਾਂ ਵਿੱਚੋਂ ਕੋਈ ਵੀ ਸ਼ਕਤੀ ਹਾਜ਼ਰ ਨਹੀਂ ਹੋਏਗੀ। ਤੇਲ ਵੀ ਮੁੱਕ ਗਿਆ ਤੇ ਬੱਤੀ ਵੀ ਬੁਝ ਗਈ, ਤੇ ਹੁਣ ਫਿਰ ਕੀ ਹੋ ਗਿਆ? ਸੁੰਨਾ ਮੰਦਰ ਹੋਈ। ਕੈਸੀ ਪਿਆਰੀ ਗੱਲ ਹੈ ਕਬੀਰ ਜੀ। ਫਿਰ ਕੀ ਹੁੰਦਾ ਉਸ ਤੋਂ ਬਾਅਦ? ਦੇਹਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਦੂਜੇ ਭਰਾਵਾਂ ਨੇ ਸਾਰਿਆਂ ਨੇ ਹੁਣ ਇਸ ਨੂੰ ਮਸਾਣਾ ਵੱਲ ਲੈ ਤੁਰੇ ਨੇ ਤੇ ਮਾਂ ਬੈਠੀ ਦੇਹਲੀ ਦੇ ਉੱਤੇ ਰੋ ਰਹੀ ਹੈ। ਦਹਲੀਜ, ਦੇਹਲੀ, ਦੇਹਰੀ ਉੱਥੇ ਬੈਠੀ ਰੋ ਰਹੀ ਹੈ। ਲੜ ਛਿਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਤੇ ਫਿਰ ਉਸ ਦੇ ਘਰ ਵਾਲੀ ਦੇ ਸਾਰੇ ਵਾਲ ਖੋਲ੍ਹ ਦਿੱਤੇ ਗਏ ਹੈ ਤੇ ਉਹ ਵੀ ਰੋਂਦੀ ਪਈ ਹੈ ਵਾਲ ਖਿਲਾਰ ਕੇ। ਤੇ ਅੱਗੋਂ ਪਰ ਕਬੀਰ ਸਾਹਿਬ ਜੀ ਕਹਿੰਦੇ, ਉਹ ਹੰਸ ਅਕੇਲਾ ਜਾਈ, ਉਹ ਤਾਂ ਪਹਿਲਾਂ ਹੀ ਚਲੇ ਗਿਆ ਅਕੇਲਾ ਹੀ, ਇਕੱਲੇ। ਇੱਥੇ ਤੇ ਹੁਣ ਸਾਰੇ ਅਸੀਂ ਡਰਾਮਾ ਕਰ ਰਹੇ ਹਾਂ, ਅਸੀਂ ਉਸ ਦੇ ਨਾਲ ਜਾਣ ਦਾ ਇੱਕ ਡਰਾਮਾ ਕਰ ਰਹੇ ਹਾਂ, ਉਹ ਤੇ ਪਹਿਲਾਂ ਹੀ ਚਲੇ ਗਿਆ। ਜਿਹੜਾ ਅਸਲੀ ਸੀ ਹੰਸ ਸੀ ਜਿਹੜਾ, ਉਹ ਤੇ ਅਕੇਲਾ ਜਾਈ, ਉਹ ਤੇ ਪਹਿਲਾਂ ਹੀ ਚਲੇ ਗਿਆ ਇਕੱਲਾ, ਉਹਦੇ ਨਾਲ ਤਾਂ ਕੋਈ ਨਹੀਂ ਗਿਆ, ਉਧਰ ਕੋਈ ਨਹੀਂ ਗਿਆ ਭਾਈ। ਸਮਝੋ ਇਸ ਘਟਨਾ ਨੂੰ, ਇਹ ਮੌਤ ਦੀ ਘਟਨਾ ਨੂੰ ਕਬੀਰ ਸਾਹਿਬ ਜੀ ਕਿਸ ਤਰ੍ਹਾਂ ਸਾਨੂੰ ਸਮਝਾ ਗਏ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਕਬੀਰ ਸਾਹਿਬ ਜੀ ਕਹਿੰਦੇ ਆ, ਗੁਰਮੁਖ ਜਨੋ ਸੁਣੋ, ਇਹ ਡਰਾਉਣਾ ਸਮੁੰਦਰ ਹੈ, ਇਹਦੇ ਬਾਰੇ ਸੁਣੋ ਕਿ ਇਸ ਦਾ ਇਹ ਆਖਰੀ ਸਿੱਟਾ ਨਿਕਲਦਾ ਹੈ। ਸਾਰੀ ਉਮਰ ਬੰਦਾ ਇਕੱਠ ਮਾਰਦਾ ਰਹਿੰਦਾ, ਸਾਰੀ ਉਮਰ ਠੱਗੀਆਂ ਠੋਰੀਆਂ ਕਰਦਾ ਰਹਿੰਦਾ, ਦੂਜਿਆਂ ਦਾ ਧਨ ਲੁੱਟਦਾ ਰਹਿੰਦਾ, 100 ਤਰ੍ਹਾਂ ਦੇ ਫਰੇਬ ਕਰਦਾ, ਆਖਰ ਨੂੰ ਇਹ ਹੋ ਜਾਣਾ ਹੈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਦੇਖੋ ਕਹਿੰਦੇ ਕਬੀਰ ਸਾਹਿਬ ਜੀ ਕਹਿੰਦੇ, ਜਿਸ ਸੰਸਾਰ ਨੂੰ ਆਪਣਾ ਸਮਝਦਾ ਰਿਹਾ ਨਾ, ਤੇ ਉਹ ਸੰਸਾਰ ਹੁਣ ਇਸ ਦੇ ਨਾਲ ਨਹੀਂ ਜਾ ਰਿਹਾ, ਤੇ ਆਪਣੇ ਕੀਤੇ ਹੋਏ ਕਰਮਾਂ ਕਰਕੇ ਆਪ ਮੁਸੀਬਤ ਵਿੱਚ ਫਸ ਗਿਆ। ਮੌਤ ਤੇ ਆਉਣੀ ਆਉਣੀ ਸੀ, ਉਹ ਤੇ ਟਲਣੀ ਨਹੀਂ ਸੀ ਕਿਸੇ ਤਰ੍ਹਾਂ। ਕੈਸਾ ਪਿਆਰਾ ਸ਼ਬਦ ਹੈ ਕਬੀਰ ਸਾਹਿਬ ਜੀ ਦਾ। ਆਓ ਆਪਾਂ ਸ਼ਬਦ ਇਹ ਪੜ੍ਹਿਆ, ਸਮਝਿਆ, ਇਹ ਸ਼ਬਦ ਨੂੰ ਇੱਕ ਵਾਰ ਫੇਰ ਪੜ੍ਹਦੇ ਹਾਂ, ਤਾਂ ਕਿ ਸਾਨੂੰ ਬਾਣੀ ਦੇ ਜਿਹੜੇ ਸੰਦੇਸ਼ ਨੇ ਨਾ, ਉਹ ਸਾਡੇ ਅੰਤਸ਼ਕਰਨ ਤੱਕ ਪਹੁੰਚਣ। ਸਾਡੇ ਜੀਵਨ ਨੇ ਤਾਂ ਬਦਲਣਾ ਹੈ ਜੇ ਬਾਣੀ ਸਾਡੇ ਅੰਤਸ਼ਕਰਨ ਤੱਕ ਪਹੁੰਚੇਗੀ। ਅਸੀਂ ਮਹਿਜ ਉੱਤੋਂ ਉੱਤੋਂ ਪਾਠ ਕਰ ਰਹੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਏ, ਅਸੀਂ ਇਹ ਗੱਲ ਕਰ ਰਹੇ ਹਾਂ। ਇਸ ਨੂੰ ਛੱਡ ਕੇ ਬਾਣੀ ਨੂੰ ਅਸੀਂ ਆਪਣੇ ਆਪ ਨੂੰ ਸੁਧਾਰਨ ਵਾਸਤੇ ਪੜ੍ਹੀਏ।
ਕਿੰਨਾ ਪਿਆਰਾ ਇਹ ਸ਼ਬਦ ਹੈ। ਕਬੀਰ ਸਾਹਿਬ ਜੀ ਇਹਦੇ ਵਿੱਚ ਸਮਝਾ ਰਹੇ ਵੀ ਜਦੋਂ ਤੱਕ ਉਸ ਪਰਮਾਤਮਾ ਦੀ ਸ਼ਕਤੀ ਇਸ ਸਰੀਰ ਵਿੱਚ ਰੂਪੀ ਦੀਵੇ ਵਿੱਚ ਹੈਗੀ ਹੈ, ਉਦੋਂ ਤੱਕ ਤੇ ਇਹਦੀ ਜੋਤ ਵੀ ਚੱਲਦੀ ਹੈ, ਇਹਦੀਆਂ ਬੱਤੀਆਂ ਚੱਲਦੀਆਂ ਨੇ, ਤੇ ਨਹੀਂ ਫਿਰ ਬੱਤੀ ਵੀ ਬੁਝ ਜਾਂਦੀ ਹੈ ਤੇ ਫਿਰ ਸੁੰਨਾ ਮੰਦਰ ਹੋਈ, ਫਿਰ ਕੁਝ ਨਹੀਂ ਕਿਸੇ ਪਾਸੇ ਦਿਖਦਾ, ਖਤਮ ਸਾਰਾ ਮਸਾਲਾ। ਤੇ ਫਿਰ ਕੀ ਕਰਦੇ ਆ ਕਬੀਰ ਸਾਹਿਬ ਜੀ? ਕਹਿੰਦੇ ਹੰਸ ਹੈ ਜਿਹੜਾ ਇਹਦੇ ਵਿੱਚ ਆਤਮਾ, ਉਹ ਤੇ ਪਹਿਲਾਂ ਹੀ ਉਡਾਰੀ ਮਾਰ ਜਾਂਦਾ ਹੈ, ਤੇ ਜਿਹੜਾ ਰਹਿ ਗਿਆ ਬਾਕੀ ਸ਼ਕਤੀ, ਸ਼ਕਤੀ ਵਿੱਚ ਜਾ ਰਲਦੀ ਹੈ ਇਕੱਲੀ, ਬਾਕੀ ਬਚੇ ਹੋਏ ਸਰੀਰ ਨੂੰ ਅਸੀਂ ਚੁੱਕੀ ਫਿਰਦੇ ਹਾਂ। ਉਹਦੇ ਬਾਰੇ ਸਾਰੀ ਗੱਲ ਕਬੀਰ ਸਾਹਿਬ ਜੀ ਕਰਦੇ ਆ। ਤੇ ਜਦੋਂ ਕਬੀਰ ਸਾਹਿਬ ਜੀ ਕਹਿੰਦੇ ਇਹ ਤੇਰੇ ਨਾਲ ਹੋਣਾ ਹੀ ਹੈ ਆਖਰ ਤੇ, ਫਿਰ ਕਿਉਂ ਨਹੀਂ ਤੂੰ ਉਸ ਤੇਲ ਰੂਪੀ, ਉਸ ਸ਼ਕਤੀ ਰੂਪੀ ਮਾਲਕ ਨਾਲ ਜੁੜਦਾ, ਜਿਹਦੇ ਕਰਕੇ ਤੂੰ ਜਿਉਂਦਾ ਸੀ, ਜਿਹਦੇ ਕਰਕੇ ਤੂੰ ਦਿਖਦਾ ਸੀ ਸਭ ਕੁਝ। ਸੋ ਆਓ ਆਪਾਂ ਇਸ ਸ਼ਬਦ ਦਾ ਇੱਕ ਵਾਰ ਫਿਰ ਪਾਠ ਕਰਦੇ ਹਾਂ। ਆਸਾ ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਲਗ ਸੂਝੈ ਸਭ ਕੋਈ। ਸੂਝੈ ਸਭ ਕੋਈ ਦਾ ਮਤਲਬ ਵੀ ਚਾਨਣ ਜਦੋਂ ਹੁੰਦਾ ਉਦੋਂ ਸਭ ਕੁਝ ਦਿਖਦਾ ਹੈ, ਕਿਉਂਕਿ ਤੇਲ ਦੀਵੇ ਦੇ ਵਿੱਚ ਹੈਗਾ ਤੇ ਬੱਤੀ ਜਲ ਰਹੀ ਹੈ ਤੇ ਦਿਸ ਰਿਹਾ ਸਭ ਕੁਝ। ਤੇਲ ਜਲੈ ਬਾਤੀ ਠਹਿਰਾਨੀ, ਸੋਨਾ ਮੰਦਰ ਹੋਈ। ਰੇ ਬਉਰੇ ਤੁਹੇ ਘਰੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਜਿਸ ਤੇਲ ਦੀ ਗੱਲ ਗੁਰੂ ਜੀ ਕਰ ਰਹੇ ਹੈ, ਉਸ ਦੀਵੇ ਦੀ, ਜਿਸ ਦੀ ਦੀਵਾ ਸਰੀਰ, ਤੇਲ ਪਰਮਾਤਮਾ ਦੀ ਸ਼ਕਤੀ ਜਿਹੜੀ ਇਹਦੇ ਵਿੱਚ ਚੱਲ ਰਹੀ ਹੈ, ਉਹਦੀ ਗੱਲ ਕਰ ਰਹੇ ਹੈ। ਤੇ ਜਦੋਂ ਉਹ ਇਸ ਵਿੱਚੋਂ ਨਿਕਲ ਜਾਂਦਾ ਤੇ ਖਤਮ ਹੋ ਜਾਂਦਾ ਹੈ, ਕਬੀਰ ਸਾਹਿਬ ਜੀ ਕਹਿੰਦੇ ਉਸ ਦੀਵੇ ਨੂੰ ਉਸ ਤੇਲ ਨਾਲ ਜੁੜ, ਉਸ ਸ਼ਕਤੀ ਨਾਲ ਜੁੜ, ਉਹਨੂੰ ਯਾਦ ਰੱਖ, ਉਸ ਪਰਮਾਤਮਾ ਨਾਲ ਜੁੜ ਜਿਸ ਕਰਕੇ ਤੂੰ ਜਿਉਂਦਾ ਹੈ। ਤੇ ਜਦੋਂ ਉਹ ਆਤਮਾ ਤੇਰੇ ਵਿੱਚ ਨਹੀਂ ਰਹੇਗੀ ਨਾ, ਉਹਦੀ ਅੰਸ਼, ਤੂੰ ਨਹੀਂ ਰਹੇਗਾ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਕਟ ਫੂਟੇ ਕੋਈ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਜਿਹੜੇ 10 ਮਿੰਟ ਪਹਿਲਾਂ ਕੋਈ ਕਹਿੰਦਾ ਸੀ ਮੈਂ ਮਾਂ, ਕੋਈ ਕਹਿੰਦਾ ਸੀ ਪਿਓ ਆ, ਕੋਈ ਕਹਿੰਦਾ ਸੀ ਮੈਂ ਇਹਦਾ ਹਮਸਫਰ ਹਾਂ, ਹੁਣ ਕਹਿੰਦਾ ਚਲੋ ਇਹਨੂੰ ਲੈ ਕੇ ਜਾਓ, ਹੁਣ ਕੋਈ ਫਾਇਦਾ ਨਹੀਂ। ਡੇਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲਟ ਛਿਟਕਾਈ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਇਸ ਪੰਕਤੀ ਨੂੰ ਰੁਕ ਕੇ ਪੜ੍ਹਨਾ। ਲਟ ਛਿਟਕਾਏ ਤਿਰਿਆ ਰੋਵੈ, ਇਹ ਉੱਪਰਲੀ ਪੰਕਤੀ ਨਾਲ ਜੁੜਦੀ ਹੈ। ਡੇਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ। ਲਟ ਛਿਟਕਾਏ ਤਿਰਿਆ ਰੋਵੈ, ਇਹ ਸਾਰੇ ਰੋ ਰਹੇ ਹੈ। ਤੇ ਚਾਰ ਬੰਦੇ ਇਕੱਠੇ ਹੋ ਕੇ ਉਹਨੂੰ ਹੁਣ ਸ਼ਮਸ਼ਾਨਾਂ ਵੱਲ ਲੈ ਗਏ ਹੈ। ਪਰ ਅਗਲੀ ਪੰਕਤੀ ਹੈ ਜੋ ਅੱਧੀ ਪੰਕਤੀ ਨੂੰ ਉਹਨੂੰ ਇੱਕ ਪਾਸੇ ਧਿਆਨ ਨਾਲ ਪੜ੍ਹੀਏ, ਹੰਸ ਅਕੇਲਾ ਜਾਈ। ਜੋ ਇਹਦੇ ਵਿੱਚ ਸ਼ਕਤੀ ਸੀ ਪਰਮਪਿਤਾ ਪਰਮਾਤਮਾ ਦੀ, ਉਹ ਪਹਿਲਾਂ ਹੀ ਚਲੀ ਗਈ ਹੈ। ਉਹ ਤਾਂ ਪਹਿਲਾਂ ਇਕੱਲੀ ਚਲੀ ਗਈ ਹੈ, ਉਹਦੇ ਨਾਲ ਤਾਂ ਕੋਈ ਨਹੀਂ ਗਿਆ। ਕਬੀਰ ਸਾਹਿਬ ਜੀ ਕਹਿੰਦੇ ਉੱਧਰ ਕੋਈ ਨਹੀਂ ਗਿਆ।
ਜਦੋਂ ਉਹਦੇ ਨਾਲ ਕੋਈ ਗਿਆ ਹੀ ਨਹੀਂ ਤੇ ਫਿਰ ਇਹ ਜ਼ੁਲਮ ਕਿਉਂ ਸਹਿ ਰਿਹਾ ਹੈ? ਫਿਰ ਇਹ ਸੰਸਾਰਕ ਮੋਹ ਦਾ ਜ਼ੁਲਮ ਬੰਦਿਆ ਤੂੰ ਕਿਉਂ ਸਹਿ ਰਿਹਾ ਹੈ? ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਕਬੀਰ ਸਾਹਿਬ ਜੀ ਕਹਿੰਦੇ, ਇਸ ਡਰਾਉਣੇ ਸੰਸਾਰ ਵਾਲੇ ਸੁਣ ਲਓ, ਇਹ ਇਹਦਾ ਅੰਤ ਹੈ ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ, ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ ਨਾ, ਇਸ ਸ਼ਬਦ ਵਿੱਚ ਕਬੀਰ ਸਾਹਿਬ ਜੀ ਕਹਿੰਦੇ ਇਹ ਇਸ ਸੰਸਾਰ ਦਾ ਅੰਤ ਹੈ। ਇਹ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਐ ਮੇਰੇ ਮਾਲਕਾ, ਬੰਦਾ ਆਪਣੇ ਆਪ ਉੱਤੇ ਹੀ ਜ਼ੁਲਮ ਕਰ ਰਿਹਾ ਹੈ ਤੇ ਉਸ ਸਾਰੀ ਉਮਰ ਜਿਸ ਨਾਲ ਮੋਹ ਪਾਇਆ, ਜਿਸ ਨੂੰ ਇਕੱਠਾ ਕਰ ਰਿਹਾ, ਉਹ ਸਾਰਾ ਇੱਥੇ ਦੀ ਇੱਥੇ ਧਰਿਆ ਰਹਿ ਜਾਂਦਾ ਹੈ ਤੇ ਛੱਡ ਕੇ ਜਾਣਾ ਪੈਂਦਾ ਹੈ। ਇਹ ਜ਼ੁਲਮ ਬੰਦਾ ਆਪਦੇ ਆਪ ਆਪਣੇ ਤੇ ਕਰ ਰਿਹਾ ਹੈ।